ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਬੇਟੇ ਦਾ ਜਨਮ ਦਿਨ ਹੈ ਜੀ ਕੱਲ੍ਹ ਨੂੰ, ਆਪਾਂ ਦੇ ਕੇ ਆਉਣੇ ਗੁਰਦੁਆਰੇ ਦੇਗ ਦਾ ਸਮਾਨ। ਤੇ ਆਪਾਂ ਨੂੰ ਵਾਹਿਗੁਰੂ ਦਾ ਨਾਮ ਲੈਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ। ਤੇ ਬਾਕੀ ਆਪਾਂ ਕੇਕ ਕੂਕ ਤਾਂ ਮਗਰੋਂ ਦੀਆਂ ਗੱਲਾਂ ਨੇ, ਪਹਿਲਾਂ ਆਪਾਂ ਸਵੇਰੇ ਅਰਦਾਸ ਕਰਾਵਾਂਗੇ ਤੇ ਨਾਲੇ ਆਪਾਂ ਲੈ ਕੇ ਆਵਾਂਗੇ ਰੁਮਾਲਾ ਸਾਹਿਬ, ਨਾਲੇ ਆਪਾਂ ਦੇ ਕੇ ਆਉਣੇ ਦੇਗ ਦਾ ਸਮਾਨ। ਤੇ ਬਾਕੀ ਤਾਂ ਕੰਮ ਧੰਦੇ ਚੱਲਦੇ ਰਹਿੰਦੇ ਆ। ਵਾਹਿਗੁਰੂ ਦਾ ਓਟ ਆਸਰਾ ਲੈਣਾ ਸਭ ਤੋਂ ਜ਼ਰੂਰੀ ਗੱਲ ਆ, ਕਿਉਂਕਿ ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲਦਾ ਜੀ। ਵਾਹਿਗੁਰੂ ਨੂੰ ਆਪਣੇ ਨਾਲ ਅੰਗ ਸੰਗ ਰੱਖਣਾ ਜ਼ਰੂਰੀ ਹੈ ਆਪਣੇ ਵਾਸਤੇ। ਤੇ ਗੁਰੂ ਬਿਨਾਂ ਗਤ ਨਹੀਂ, ਸਾਹ ਬਿਨਾਂ ਪਤ ਨਹੀਂ। ਤੇ ਮਾਂ ਪਿਓ ਦਾ ਜਿੰਨਾ ਫਰਜ਼ ਹੈ ਓਨਾ ਕਰਨਾ ਚਾਹੀਦਾ। ਤੇ ਆਪਾਂ ਨੂੰ ਗੁਰੂ ਘਰ ਜਾ ਕੇ ਦੇਗ ਜ਼ਰੂਰ ਕਰਾਉਣੀ ਚਾਹੀਦੀ, ਹੋਰ ਕੁਛ ਨਾ ਹੋਵੇ ਇੰਨਾ ਕੁ ਜ਼ਰੂਰ ਕਰਨਾ ਚਾਹੀਦਾ ਜਨਮ ਦਿਨ 'ਤੇ, ਤਾਂ ਕਿ ਬੱਚਿਆਂ ਨੂੰ ਵੀ ਆਪਣੇ ਆਉਣ ਵਾਲੇ ਭਵਿੱਖ 'ਚ ਪਤਾ ਲੱਗੇ ਵੀ ਸਾਡੇ ਮਾਂ ਬਾਪ ਗੁਰੂ ਨਾਲ ਜੁੜੇ ਹੋਏ ਸੀ। ਜੇ ਉਹ ਟੁੱਟ ਵੀ ਜਾਂਦੇ ਆ ਗੁਰੂ ਘਰ ਨਾਲ, ਫਿਰ ਵੀ ਜੁੜਦੇ ਆ ਬੱਚੇ। ਕਿਤੇ ਉਹਨਾਂ ਦੇ ਮਨ 'ਚ ਯਾਦ ਆਉਂਦਾ ਵੀ ਸਾਡੇ ਮਾਂ ਬਾਪ ਇਸ ਤਰ੍ਹਾਂ ਕਰਦੇ ਸੀ, ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਸੀ ਜਨਮ ਦਿਨ 'ਤੇ, ਤਾਂ ਫਿਰ ਉਹ ਵੀ ਇੱਕ ਦਿਨ ਜ਼ਰੂਰ ਇਸ ਵੱਲ ਪ੍ਰੇਰਿਤ ਹੁੰਦੇ ਆ। ਇਸ ਕਰਕੇ ਆਪਾਂ ਨੂੰ ਗੁਰੂ ਘਰ ਦਾ ਓਟ ਆਸਰਾ ਲੈਣਾ ਜ਼ਰੂਰੀ ਹੈ ਜੀ। ਵਾਹਿਗੁਰੂ ਦਾ, ਜਿਹਨੇ ਆਪਾਂ ਨੂੰ ਜੀਵਨ ਦਿੱਤਾ ਤੇ ਮਿੱਠੀਆਂ ਦਾਤਾਂ ਦਿੱਤੀਆਂ ਨੇ ਵਾਹਿਗੁਰੂ ਨੇ, ਤੇ ਮਿੱਠੀਆਂ ਦਾਤਾਂ ਵਾਹਿਗੁਰੂ ਨੇ ਆਪਾਂ ਨੂੰ ਦਿੱਤੀਆਂ ਨੇ, ਆਪਾਂ ਇਹਨਾਂ ਦਾ ਆਨੰਦ ਮਾਣੋ ਤੇ ਬੱਚਿਆਂ ਦੇ ਜਨਮ ਦਿਨ 'ਤੇ ਜਾ ਕੇ ਗੁਰੂ ਘਰ ਦੇਗ ਕਰਵਾਓ। ਤੇ ਜੋ ਸਰਦਾ ਆਪਦਾ ਤਿਲ ਫੁੱਲ ਕਰਨਾ ਚਾਹੀਦਾ ਜੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ। ਬਾਕੀ ਕੇਕ ਤਾਂ ਮਗਰੋਂ ਦੀਆਂ ਗੱਲਾਂ ਨੇ, ਕੇਕ ਵੀ ਅਸੀਂ ਕੱਟਦੇ ਹਾਂ, ਅਸੀਂ ਅੱਗੇ ਆਏ ਸਾਲ ਜਨਮ ਦਿਨ ਮਨਾਉਂਦੇ ਹਾਂ ਮਨਾਉਂਦੇ ਹਾਂ, ਘਰੇ ਇਕੱਠ ਵੀ ਕਰਦੇ ਹਾਂ, ਵੀਹ ਗੁਆਂਢ ਨੂੰ ਵੀ ਸੱਦਦੇ ਹਾਂ, ਰਿਸ਼ਤੇਦਾਰਾਂ ਨੂੰ ਵੀ ਸੱਦ ਲੈਂਦੇ ਹਾਂ। ਹੁਣ ਜਦੋਂ ਦੇ ਬੱਚੇ ਵੱਡੇ ਹੋ ਗਏ, ਉਦੋਂ ਦੇ ਬੱਚੇ ਆਪ ਆਪਦੀ ਪਾਰਟੀ ਕਰ ਲੈਂਦੇ ਆ, ਜਿਹੜਾ ਕੁਛ ਖਾਣਾ ਪੀਣਾ ਹੁੰਦਾ, ਪਰ ਆਪਾਂ ਜਿਹੜਾ ਆਪਣਾ ਫਰਜ਼ ਹੈ ਉਹ ਆਪਾਂ ਨਿਭਾਉਣੇ ਆ। ਗੁਰੂ ਘਰ ਤੋਂ ਗੁਰੂ ਘਰ ਜਾਣਾ ਆਪਣਾ ਜ਼ਰੂਰੀ ਫਰਜ਼ ਹੈ ਤੇ ਆਪਾਂ ਜ਼ਰੂਰ ਉਹ ਕਰਨਾ ਚਾਹੀਦਾ, ਆਪਾਂ ਨੂੰ ਦਸਵੰਧ ਕੱਢਣਾ ਚਾਹੀਦਾ ਜਨਮ ਦਿਨ 'ਤੇ, ਤਾਂ ਕਿ ਬੱਚਿਆਂ ਨੂੰ ਆਪ ਵੀ ਇਸ ਵੱਲ ਬੱਚੇ ਪ੍ਰੇਰਿਤ ਹੋਣ ਵੀ ਸਾਡੇ ਮਾਂ ਬਾਪ ਇਸ ਤਰ੍ਹਾਂ ਕਰਦੇ, ਅਸੀਂ ਵੀ ਕਰੀਏ। ਥੋੜ੍ਹਾ ਥੋੜ੍ਹਾ ਬੱਚੇ 'ਤੇ ਅਸਰ ਪੈਂਦਾ ਜ਼ਰੂਰ ਜੀ, ਇਹੋ ਜਿਹੀ ਗੱਲ ਤੁਸੀਂ ਕਰਕੇ ਦੇਖਿਓ।
ਤੇ ਜ਼ਰੂਰ ਆਪਾਂ ਨੂੰ ਨਾਮ ਬਾਣੀ ਦਾ ਕਰਨਾ ਚਾਹੀਦਾ, ਓਟ ਆਸਰਾ ਲੈਣਾ ਚਾਹੀਦਾ। ਤੇ ਸਾਰੇ ਅੱਜ ਆਪਾਂ ਨੂੰ ਦੋ ਵਧਾਈਆਂ, ਆਪਣੇ ਬੇਟੇ ਦਾ ਜਨਮ ਦਿਨ ਆ ਜੀ। ਹੁਣ ਵੀਹਵਾਂ ਸਾਲ ਲੱਗ ਗਿਆ ਤੇ ਬੱਚੇ ਨੂੰ ਤੰਦਰੁਸਤੀ ਦੇਵੇ ਵਾਹਿਗੁਰੂ, ਲੰਬੀ ਉਮਰ ਕਰੇ ਪਰਮਾਤਮਾ, ਸਿਹਤ ਨੂੰ ਤੰਦਰੁਸਤੀ ਰੱਖੇ, ਸਰੀਰਕ ਤੰਦਰੁਸਤੀ ਦੇਵੇ। ਮਾਂ ਤਾਂ ਹਮੇਸ਼ਾ ਬੱਚਿਆਂ ਦੀ ਸੁੱਖ ਹੀ ਮੰਗਦੀ ਹੈ। ਜਦੋਂ ਤੋਂ ਬੱਚਾ ਹੋ ਜਾਂਦਾ, ਉਦੋਂ ਤੇ ਬੱਚੇ ਨੂੰ ਮਿਣ ਮਿਣ ਕੇ ਦੇਖਦੀ ਹੈ ਮਾਂ ਵੀ ਅੱਜ ਬੱਚਾ ਏਡਾ ਹੋ ਗਿਆ, ਏਡਾ ਹੋ ਗਿਆ। ਰੋਜ਼ ਮਾਂ ਦੇ ਮਨ ਵਿੱਚ ਇੱਕ ਸੁਪਨਾ ਹੁੰਦਾ ਬੱਚੇ ਦੇ ਲਈ। ਤੇ ਮਾਵਾਂ ਨੂੰ ਵੀ ਕਾਇਮ ਰੱਖੇ ਵਾਹਿਗੁਰੂ ਤੇ ਬੱਚਿਆਂ ਨੂੰ ਵੀ ਚੜ੍ਹਦੀ ਕਲਾ ਰੱਖੇ ਪਰਮਾਤਮਾ, ਸਾਰੇ ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਵਾਹਿਗੁਰੂ ਅੱਗੇ ਦੁਆ ਕਰਦੇ ਹਾਂ, ਤੰਦਰੁਸਤੀ ਮੰਗਦੇ ਹਾਂ ਆਪਣੇ ਬੱਚੇ ਵਾਸਤੇ ਕਿ ਉਹਦੀ ਵਾਹਿਗੁਰੂ ਲੰਬੀ ਆਯੂ ਕਰੇ। ਤੇ ਆਪਾਂ ਗੁਰੂ ਘਰ ਤੋਂ ਸ਼ੁਰੂਆਤ ਕਰਦੇ ਹਾਂ। ਚਲੋ ਤੁਸੀਂ ਵੀ ਸਾਡੇ ਨਾਲ, ਆਪਾਂ ਦੇ ਕੇ ਆਉਣੇ ਦੇਗ ਦਾ ਸਮਾਨ, ਨਾਲੇ ਲੈ ਕੇ ਆਉਣੇ ਰੁਮਾਲਾ। ਚਲੋ ਜੀ। ਹਾਂਜੀ, ਆਪਾਂ ਹੁਣ ਕਰਦੇ ਹਾਂ ਦੇਗ ਦਾ ਸਮਾਨ ਤਿਆਰ, ਆਟਾ ਸਾਣਦੇ ਹਾਂ ਆਪਾਂ। ਤੱਕ ਨਹੀਂ ਪਾ ਲਾਂਗੇ ਆਟਾ, ਕੋਈ ਗੱਲ ਨਹੀਂ, ਵੱਧ ਘੱਟ ਹੋ ਜਾਊਗਾ। ਵੱਧ ਹੀ ਲੈ ਕੇ ਜਾਵਾਂਗੇ ਆਟਾ, ਉੱਥੇ ਆਪੇ ਬਾਬਾ ਜੀ ਦੇਖ ਕੇ ਪਾ ਲੈਣਗੇ ਆਟਾ। ਬਾਕੀ ਆਪਾਂ ਕਿਲੋ ਖੰਡ ਲੈ ਲਾਂਗੇ, ਕਿਲੋ ਘਿਓ ਲੈ ਲਾਂਗੇ। ਤੇ ਆਪਾਂ ਫੇਰ ਤੁਹਾਨੂੰ ਦੁਬਾਰਾ ਸਤਿ ਸ੍ਰੀ ਅਕਾਲ ਬੁਲਾਤੀ ਸਾਰਿਆਂ ਨੂੰ, ਜੋ ਵੀ ਆਪਣੀ ਵੀਡੀਓ ਤੇ ਆਉਂਦੇ ਆ। ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਸਾਰਿਆਂ ਦਾ, ਜੋ ਵਧੀਆ ਵਧੀਆ ਕਮੈਂਟ ਕਰਦੇ ਨੇ ਆਪਾਂ ਨੂੰ। ਮਾਂ ਪਿਓ ਜਿੰਨੇ ਕੁ ਜੋਗਰਾ ਹੁੰਦਾ, ਸਾਰਾ ਤਿਲ ਫੁੱਲ ਲਾ ਕੇ ਖੜਦਾ ਆਪਣਾ। ਕੋਈ ਕਿਸੇ ਤੋਂ ਘੱਟ ਨਹੀਂ ਕਹਾਉਂਦੇ ਹੈਗੇ। ਆਪਣੇ ਬੱਚਿਆਂ ਖਾਤਰ ਆਪਦੀ ਜਾਨ ਕੁਰਬਾਨ ਕਰਦੇ ਮਾਂ ਬਾਪ। ਔਖੇ ਹੋਣ ਭਾਵੇਂ ਸੌਖੇ ਹੋਣ।
ਬੱਚਿਆਂ ਦਾ ਖੁਸ਼ੀਆਂ 'ਚ, ਬੱਚਿਆਂ ਦੀਆਂ 'ਚ ਜ਼ਰੂਰ ਮਾਂ ਬਾਪ ਖੁਸ਼ੀ ਮਨਾਉਂਦੇ ਆ। ਜਿੰਨਾ ਕੁ ਜ਼ੋਰ ਹੁੰਦਾ ਹਰੇਕ ਮਾਂ ਬਾਪ ਲਾਉਂਦਾ। ਮੈਨੂੰ ਆਟਾ ਥੋੜ੍ਹਾ ਜਿਹਾ ਘੱਟ ਲੱਗਿਆ, ਮੈਂ ਆਖਿਆ ਚਲੋ ਹੋਰ ਸਾਣ ਲੈਂਦੀ ਹਾਂ ਆਟਾ ਮੈਂ। ਇਸ ਤੋਂ ਬਾਅਦ ਜਾਵਾਂਗੇ ਅਸੀਂ ਬਾਜ਼ਾਰ, ਨਾਲੇ ਦੇਗ ਦਾ ਸਮਾਨ ਫੜਾ ਆਵਾਂਗੇ, ਨਾਲੇ ਰੁਮਾਲਾ ਸਾਹਿਬ ਲਿਆਵਾਂਗੇ। ਲਓ ਜੀ, ਆਪਾਂ ਆਪਾਂ ਆਟਾ ਪਾ ਲਿਆ ਲਿਫਾਫੇ ਦੇ ਵਿੱਚ। ਆਟਾ ਮੇਰਾ ਹੈਗਾ ਦੋ ਕਿੱਲੋ ਵਾਂਗੂ ਹੋ ਗਿਆ ਆਟਾ। ਅਸੀਂ ਰਾਤ ਨੂੰ ਸਮਾਨ ਫੜਾਇਆ ਆਉਣੇ ਹੁੰਦੇ ਸ਼ਾਮ ਵੇਲੇ, ਅਤੇ ਸਵੇਰੇ ਅਰਦਾਸ ਵਿੱਚ ਫਿਰ ਬਾਬਾ ਜੀ ਦੇਗ ਤਿਆਰ ਕਰ ਲੈਂਦੇ ਨੇ। ਮੈਨੂੰ ਲੱਗਦਾ ਇਹ ਵੀਡੀਓ ਦੁਬਾਰਾ ਫੇਰ ਲੱਗ ਗਈ ਨਾਲ ਆ ਕੇ। ਇਹ ਵੀਡੀਓ ਦੁਬਾਰਾ ਫੇਰ ਆ ਕੇ ਅਟੈਚ ਹੋ ਗਈ, ਦੁਬਾਰਾ ਲੱਗ ਗਈ।
ਆਪਾਂ ਗਏ ਸੀ ਤੁਰ ਕੇ ਬਾਜ਼ਾਰ। ਤੁਰ ਕੇ ਸਾਨੂੰ ਬਹੁਤ ਜਾਣੇ ਮਿਲੇ, ਕਈ ਦਿਨਾਂ ਬਾਅਦ ਗਈ ਸੀ ਮੈਂ ਬਾਜ਼ਾਰ, ਬਹੁਤ ਜਾਣੇ ਮਿਲੇ। ਆ ਆਪਣੀ ਇੱਧਰ ਭੁਰਜੀ ਬਣਾਈ ਪਈ ਹੈ ਆਕਾਸ਼ ਤੇ ਬੀਬੀ ਵਾਸਤੇ, ਤੇ ਇੱਧਰ ਸਾਡੀ ਮੂੰਗੀ ਦੀ ਮਸਰੀ ਬਣੀ ਪਈ ਹੈ ਜੋ ਧੂਫ ਆਪਾਂ ਕਰਤੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਬਾਜ਼ਾਰ, ਤੁਰ ਕੇ ਜਾਵਾਂਗੇ ਅੱਜ। ਤੁਰ ਕੇ ਜਾਵਾਂਗੇ ਬਾਜ਼ਾਰ ਅੱਜ ਅਸੀਂ। ਬਹੁਤ ਵਧੀਆ ਲੱਗਦਾ ਬਾਜ਼ਾਰ ਜਾ ਕੇ, ਮਨ ਨੂੰ ਖੁਸ਼ੀ ਜਿਹੀ ਮਿਲਦੀ ਹੈ ਇੱਕ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇਹ ਹੈ ਸਾਡਾ ਵੱਡਾ ਗੁਰਦੁਆਰਾ ਰਾਮਸਰ ਸਾਹਿਬ। ਤੇ ਇੱਥੇ ਕੀਰਤਨ ਕਰ ਰਹੇ ਨੇ ਬਾਬਾ ਜੀ। ਸਵੇਰੇ ਸ਼ਾਮ ਸਾਡੇ ਗੁਰਦੁਆਰੇ ਵਿੱਚ ਕੀਰਤਨ ਹੁੰਦਾ ਗਾ ਤੇ ਕਥਾ ਵੀ ਹੁੰਦੀ ਹੈ। ਬਹੁਤ ਜੀਅ ਲੱਗਦਾ ਜਾ ਕੇ। ਲਓ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੋ ਤੁਸੀਂ ਵੀ। ਉੱਠਣ ਨੂੰ ਦਿਲ ਨਹੀਂ ਕਰਦਾ ਜਦੋਂ ਬਾਬਾ ਜੀ ਕੀਰਤਨ ਦੇ ਸ਼ਬਦ ਸੁਣਾਉਂਦੇ ਆ। ਮਨ ਨੂੰ ਇੱਕ ਸਕੂਨ ਆਉਂਦਾ ਬਹੁਤ ਵਧੀਆ। ਚਲੋ ਜੀ, ਸੋਨੂੰ ਵੀ ਦਰਸ਼ਨ ਕਰਵਾ ਤੇ ਗੁਰਦੁਆਰਾ ਸਾਹਿਬ ਦੇ। ਇੱਧਰ ਮੁੱਖ ਵਾਕ ਲਿਖਿਆ ਹੋਇਆ ਜੀ ਐਲ ਸੀ ਡੀ ਵਿੱਚ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਸਾਡੇ ਦੇ ਤੁਸੀਂ। ਇਹ ਬਾਜ਼ਾਰ ਦੇ ਬਿਲਕੁਲ ਵਿੱਚ ਹੈ ਗੁਰਦੁਆਰਾ। ਊਂ ਤਾਂ ਸਾਡੇ ਥਾਈ ਵਿੱਚ ਗੁਰਦੁਆਰਾ ਬਣਿਆ ਹੋਇਆ, ਉੱਥੇ ਵੀ ਚਲੇ ਜਾਂਦੇ, ਪਰ ਇੱਥੇ ਕੀਰਤਨ ਕਰਕੇ ਬਹੁਤ ਆਨੰਦ ਆਉਂਦਾ ਗਾ। ਗੁਰੂ ਘਰ ਆ ਕੇ ਅਸੀਂ ਇੱਥੇ ਹੀ ਵੱਧ ਆਉਂਦੇ ਹਾਂ, ਨਾਲੇ ਤੁਰਿਆ ਜਾਂਦਾ। ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਚੱਲੇ ਹਾਂ ਬਾਹਰ ਬਾਜ਼ਾਰ ਵੱਲ। ਅਸੀਂ ਲੈਣਾ ਸੀ ਰੁਮਾਲਾ, ਇੱਥੇ ਚਲੇ ਗਏ ਦੁਕਾਨ ਦੇ ਵਿੱਚ ਅਸੀਂ ਰੁਮਾਲਾ ਲੈਣ।
ਅਤੇ ਰੁਮਾਲਾ ਮੈਂ ਆਖਿਆ ਵੀ ਥੋੜ੍ਹਾ ਜਿਹਾ ਵਧੀਆ ਸੋਹਣਾ ਲਵਾਂਗੇ, ਕਿਉਂਕਿ ਫਿਰ ਜੇ ਮਾੜਾ ਜਿਹਾ ਸੋਹਣਾ ਰੁਮਾਲਾ ਹੁੰਦਾ ਫਿਰ ਬਾਬੇ ਮਹਾਰਾਜ ਦੇ ਸਰੂਪ ਉੱਪਰ ਦੇ ਦਿੰਦੇ ਆ, ਨਹੀਂ ਤਾਂ ਫਿਰ ਰੁਮਾਲਾ ਘੱਟ ਹੀ ਵਰਤਦੇ ਆ। ਅਤੇ ਆਪਾਂ ਹੋਰ ਚੀਜ਼ਾਂ 'ਤੇ ਵੀ ਖਰਚ ਕਰਦੇ ਹਾਂ ਅਤੇ ਆਪਾਂ ਰੁਮਾਲਾ ਥੋੜ੍ਹਾ ਜਿਹਾ ਵਧੀਆ ਲਵਾਂਗੇ। ਅਤੇ ਆਹ ਸਾਡਾ ਨਵਾਂ ਗੁਰਦੁਆਰਾ ਤਿਆਰ ਹੋ ਰਿਹਾ, ਉਹਦੀ ਵੀਡੀਓ ਅਟੈਚ ਕੀਤੀ ਹੈ ਮੈਂ ਨਾਲ। ਅਤੇ ਆਹ ਸਾਡਾ ਪੁਰਾਣਾ ਗੁਰਦੁਆਰਾ। ਲਓ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਫੁੱਲ ਵਾਚ ਦੇਖਣਾ, ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਅਤੇ ਬੱਚੇ ਨੂੰ ਕਮੈਂਟਾਂ ਵਿੱਚ ਲੰਬੀ ਉਮਰ ਦੀਆਂ ਵਧਾਈਆਂ ਦੇਣੀਆਂ, ਦੁਆਵਾਂ ਦੇਣੀਆਂ। ਸਾਰਿਆਂ ਦੀਆਂ ਦੁਆਵਾਂ ਨਾਲ ਹੀ ਆਪਾਂ ਅੱਗੇ ਵਧਣਾ ਗਾ, ਬੱਚਾ ਤਰੱਕੀ ਕਰੇ। ਇਹ ਸੀ ਆਪਣੀ ਵੀਡੀਓ। ਅਤੇ ਜੋ ਵੀ ਅੱਗੇ ਕੇਕ ਕੱਟਾਂਗੇ, ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰੀ। ਅਤੇ ਆਪਣੀ ਗੁਰਦੁਆਰੇ ਦੇਗ ਕਰਾਉਣ ਵਾਲੀ ਵੀਡੀਓ ਸੀ ਵੀ ਅਸੀਂ ਇਸ ਤਰ੍ਹਾਂ ਜਨਮ ਦਿਨ ਮਨਾਉਂਦੇ ਹਾਂ। ਇਹ ਮੈਂ ਤੁਹਾਨੂੰ ਪਾ ਕੇ ਦਿਖਾ ਦਿੱਤੀ ਵੀਡੀਓ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਵੀਡੀਓ।